ਸਤਿ ਸ਼੍ਰੀ ਅਕਾਲ ਦੋਸਤੋ, Kalm di najar ton channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸ਼ਹੀਦ ਭਗਤ ਸਿੰਘ ਦੇ ਸਾਥੀ ਸ਼ਹੀਦ ਸੁਖਦੇਵ ਬਾਰੇ। ਸ਼ਹੀਦ ਸੁਖਦੇਵ ਦਾ ਜਨਮ ਪੰਦਰਾਂ ਮਈ ਉੱਨੀ ਸੌ ਸੱਤ ਈਸਵੀ ਨੂੰ ਲੁਧਿਆਣਾ ਸ਼ਹਿਰ, ਪੰਜਾਬ ਵਿੱਚ ਹੋਇਆ। ਸੁਖਦੇਵ ਦਾ ਪੂਰਾ ਨਾਂ ਸੁਖਦੇਵ ਥਾਪਰ ਸੀ। ਪਿਤਾ ਦਾ ਨਾਂ ਰਾਮ ਲਾਲ ਅਤੇ ਮਾਤਾ ਦਾ ਨਾਂ ਲੱਲੀ ਦੇਵੀ ਸੀ। ਪਿਤਾ ਦੇ ਦੇਹਾਂਤ ਮਗਰੋਂ ਸੁਖਦੇਵ ਦਾ ਪਾਲਣ ਪੋਸ਼ਣ ਉਸਦੇ ਤਾਇਆ ਸ਼੍ਰੀ ਅਚਿੰਤ ਰਾਮ ਨੇ ਕੀਤਾ। ਸੁਖਦੇਵ ਦੀ ਤਾਈ ਵੀ ਉਸ ਨੂੰ ਆਪਣੇ ਪੁੱਤਰ ਵਾਂਗ ਬਹੁਤ ਪਿਆਰ ਕਰਦੀ ਸੀ। ਸੁਖਦੇਵ ਦਾ ਤਾਇਆ ਜੀ ਆਰੀਆ ਸਮਾਜ ਤੋਂ ਕਾਫੀ ਪ੍ਰਭਾਵਿਤ ਸੀ, ਜਿਸ ਕਾਰਨ ਸੁਖਦੇਵ ਵੀ ਸਮਾਜ ਸੇਵਾ ਅਤੇ ਦੇਸ਼ ਭਗਤੀ ਵਾਲੇ ਕੰਮਾਂ 'ਚ ਅੱਗੇ ਵਧਣ ਲੱਗੇ। ਬਚਪਨ ਤੋਂ ਹੀ ਸੁਖਦੇਵ ਨੇ ਬ੍ਰਿਟਿਸ਼ ਰਾਜ ਦੇ ਅੱਤਿਆਚਾਰਾਂ ਨੂੰ ਦੇਖਿਆ ਸੀ, ਜਿਸ ਕਾਰਨ ਉਸ ਨੂੰ ਆਪਣੇ ਦੇਸ਼ ਵਿੱਚ ਆਜ਼ਾਦੀ ਦੀ ਲੋੜ ਮਹਿਸੂਸ ਹੋਣ ਲੱਗੀ। ਸਾਲ ਉੱਨੀ ਸੌ ਉੱਨੀ ਵਿੱਚ ਸੁਖਦੇਵ ਦੀ ਉਮਰ ਸਿਰਫ ਬਾਰਾਂ ਸਾਲਾਂ ਦੀ ਸੀ। ਅੰਮ੍ਰਿਤਸਰ ਜਲ੍ਹਿਆਂਵਾਲੇ ਬਾਗ ਵਿੱਚ ਅੰਗਰੇਜ਼ ਹਕੂਮਤ ਵੱਲੋਂ ਨਿਰਦੋਸ਼ ਲੋਕਾਂ ਨੂੰ ਮਾਰਿਆ ਗਿਆ। ਇਸ ਸਾਕੇ ਦਾ ਸੁਖਦੇਵ ਦੇ ਮਨ ਉੱਪਰ ਬਹੁਤ ਡੂੰਘਾ ਅਸਰ ਹੋਇਆ। ਸਕੂਲ ਦੀ ਪੜ੍ਹਾਈ ਤੋਂ ਬਾਅਦ ਸੁਖਦੇਵ ਨੇ ਸੰਨ ਉੱਨੀ ਸੌ ਬਾਈ ਈਸਵੀ ਵਿੱਚ ਲਾਹੌਰ ਦੇ ਨੈਸ਼ਨਲ ਕਾਲਜ ਵਿੱਚ ਜਾ ਦਾਖਲਾ ਲੈ ਲਿਆ। ਉੱਥੇ ਉਸ ਦੀ ਮੁਲਾਕਾਤ ਭਗਤ ਸਿੰਘ ਨਾਲ ਹੋਈ। ਦੋਵੇਂ ਇੱਕ ਹੀ ਰਾਹ ਦੇ ਮੁਸਾਫਿਰ ਸਨ। ਛੇਤੀ ਹੀ ਉਹਨਾਂ ਦੀ ਜਾਣ ਪਛਾਣ ਦੋਸਤੀ ਵਿੱਚ ਬਦਲ ਗਈ। ਸੰਨ ਉੱਨੀ ਸੌ ਛੱਬੀ ਈਸਵੀ ਵਿੱਚ ਲਾਹੌਰ ਵਿੱਚ ਨੌਜਵਾਨ ਭਾਰਤ ਸਭਾ ਦਾ ਗਠਨ ਹੋਇਆ। ਕ੍ਰਾਂਤੀਕਾਰੀ ਆਪਣੀਆਂ ਗਤੀਵਿਧੀਆਂ ਕਰਨ ਲੱਗੇ। ਸਤੰਬਰ ਉੱਨੀ ਸੌ ਅਠਾਈ ਵਿੱਚ ਦਿੱਲੀ ਵਿਖੇ ਫਿਰੋਜ਼ ਸ਼ਾਹ ਕੋਟਲਾ ਦੇ ਖੰਡਰ ਵਿੱਚ ਭਾਰਤ ਦੇ ਮੁੱਖ ਕ੍ਰਾਂਤੀਕਾਰੀਆਂ ਦੀ ਇੱਕ ਗੁਪਤ ਬੈਠਕ ਹੋਈ। ਇਸ ਬੈਠਕ ਵਿੱਚ ਇੱਕ ਕੇਂਦਰੀ ਕਮੇਟੀ ਦਾ ਨਿਰਮਾਣ ਹੋਇਆ, ਜਿਸ ਦਾ ਨਾਂ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਆਰਮੀ ਰੱਖਿਆ ਗਿਆ। ਸੁਖਦੇਵ ਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ। ਸੰਨ ਉੱਨੀ ਸੌ ਸਤਾਈ ਵਿੱਚ ਬ੍ਰਿਟਿਸ਼ ਸਰਕਾਰ ਦੇ ਸਾਈਮਨ ਕਮਿਸ਼ਨ ਦਾ ਪੂਰੇ ਭਾਰਤ ਵਿੱਚ ਵਿਰੋਧ ਹੋਇਆ। ਲਾਲਾ ਲਾਜਪਤ ਰਾਏ ਜੀ ਸਾਈਮਨ ਕਮਿਸ਼ਨ ਦੇ ਵਿਰੋਧ ਵਿੱਚ ਇੱਕ ਰੈਲੀ ਵਿੱਚ ਜਦੋਂ ਅੰਗਰੇਜ਼ ਜੇਮਸ ਸਕਾਟ ਵੱਲੋਂ ਕੀਤੇ ਗਏ ਲਾਠੀ ਚਾਰਜ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਅਤੇ ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਲਾਲਾ ਜੀ ਸਵਰਗਵਾਸ ਹੋ ਗਏ। ਲਾਲਾ ਜੀ ਦੀ ਮੌਤ ਦਾ ਬਦਲਾ ਲੈਣ ਲਈ ਸੁਖਦੇਵ ਨੇ ਭਗਤ ਸਿੰਘ ਅਤੇ ਰਾਜਗੁਰੂ ਨਾਲ ਮਿਲ ਕੇ ਅੰਗਰੇਜ਼ ਜੇਮਸ ਸਕਾਟ ਨੂੰ ਮਾਰਨ ਦੀ ਯੋਜਨਾ ਬਣਾਈ। ਅਠਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ ਭਗਤ ਸਿੰਘ ਅਤੇ ਰਾਜਗੁਰੂ ਨੇ ਸਕਾਟ ਦੀ ਗੋਲੀ ਮਾਰ ਕੇ ਹੱਤਿਆ ਕਰਨ ਦਾ ਪਲਾਨ ਬਣਾਇਆ, ਪਰ ਗੋਲੀ ਗਲਤਫਹਿਮੀ ਨਾਲ ਜੇ ਪੀ ਸਾਂਡਰਸ ਨੂੰ ਲੱਗ ਗਈ। ਸੁਖਦੇਵ ਨੂੰ ਇਸ ਹਮਲੇ ਕਾਰਨ ਪੂਰੇ ਲਾਹੌਰ ਸਾਜ਼ਿਸ਼ ਵਿੱਚ ਸਹਿ-ਦੋਸ਼ੀ ਬਣਾਇਆ ਗਿਆ। ਅੱਠ ਅਪ੍ਰੈਲ ਉੱਨੀ ਸੌ ਉਣੱਤੀ ਨੂੰ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਬ੍ਰਿਟਿਸ਼ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਦਿੱਲੀ ਵਿੱਚ ਕੇਂਦਰੀ ਸਭਾ 'ਚ ਬੰਬ ਸੁੱਟ ਕੇ ਧਮਾਕਾ ਕੀਤਾ ਅਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਏ। ਦੋਵਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਨਾ ਕੀਤੀ। ਇਸ ਤੋਂ ਬਾਅਦ ਚਾਰੇ ਪਾਸੇ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੋ ਗਿਆ। ਪੰਦਰਾਂ ਅਪ੍ਰੈਲ ਉੱਨੀ ਸੌ ਉਣੱਤੀ ਨੂੰ ਸੁਖਦੇਵ, ਕਿਸ਼ੋਰੀ ਲਾਲ ਅਤੇ ਹੋਰ ਕ੍ਰਾਂਤੀਕਾਰੀਆਂ ਨੂੰ ਫੜਿਆ ਗਿਆ। ਕੋਰਟ ਵੱਲੋਂ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਸ ਸਮੇਂ ਇਹਨਾਂ 'ਤੇ ਲਾਹੌਰ ਦਾ ਕੇਸ ਵੀ ਚੱਲ ਰਿਹਾ ਸੀ, ਇਸ ਲਈ ਇਹਨਾਂ ਨੂੰ ਲਾਹੌਰ ਭੇਜਿਆ ਗਿਆ।
ਲਾਹੌਰ ਜੇਲ੍ਹ 'ਚ ਮਿਲਣ ਵਾਲੇ ਖਰਾਬ ਭੋਜਨ ਅਤੇ ਜੇਲਰ ਦੇ ਗੈਰ ਮਨੁੱਖੀ ਵਤੀਰੇ ਦੇ ਵਿਰੁੱਧ ਵਿੱਚ ਕੈਦੀਆਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ, ਜੋ ਤਰੇਹਠ ਦਿਨਾਂ ਤੱਕ ਚੱਲੀ ਅਤੇ ਉਸ 'ਚ ਕ੍ਰਾਂਤੀਕਾਰੀ ਜਤਿੰਦਰ ਨਾਥ ਦਾਸ ਸ਼ਹੀਦ ਹੋ ਗਏ। ਆਖਿਰ ਸੱਤ ਅਕਤੂਬਰ ਉੱਨੀ ਸੌ ਤੀਹ ਨੂੰ ਫੈਸਲਾ ਸੁਣਾਇਆ ਗਿਆ, ਜਿਸ ਵਿੱਚ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੀ ਸਜ਼ਾ ਦੇਣੀ ਤੈਅ ਕੀਤੀ ਗਈ। ਪੰਜਾਬ ਦੇ ਹੋਮ ਸੈਕਟਰੀ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਦੀ ਮਿਤੀ ਤੇਈ ਮਾਰਚ ਉੱਨੀ ਸੌ ਇਕੱਤੀ ਕਰ ਦਿੱਤੀ, ਕਿਉਂਕਿ ਬ੍ਰਿਟਿਸ਼ ਸਰਕਾਰ ਨੂੰ ਜਨਤਾ ਵੱਲੋਂ ਵੱਡੀ ਕ੍ਰਾਂਤੀ ਦਾ ਡਰ ਸੀ। ਇਸ ਕਾਰਨ ਸੁਖਦੇਵ, ਭਗਤ ਸਿੰਘ ਅਤੇ ਰਾਜਗੁਰੂ ਨੂੰ ਨਿਰਧਾਰਤ ਸਮੇਂ ਤੋਂ ਇੱਕ ਦਿਨ ਪਹਿਲਾਂ ਚੁੱਪਚਾਪ ਫਾਂਸੀ ਦੇ ਦਿੱਤੀ ਗਈ। ਇਹਨਾਂ ਸੂਰਮਿਆਂ ਦੀ ਫਾਂਸੀ ਦਾ ਦੇਸ਼ ਦੇ ਕ੍ਰਾਂਤੀਕਾਰੀਆਂ ਉੱਪਰ ਬਹੁਤ ਗਹਿਰਾ ਅਸਰ ਹੋਇਆ। ਦੇਸ਼ ਦੀ ਆਜ਼ਾਦੀ ਦੀ ਲਹਿਰ ਹੋਰ ਤੇਜ਼ ਹੋਣ ਲੱਗੀ। ਇਸ ਤਰ੍ਹਾਂ ਚੌਵੀ ਕੁ ਸਾਲਾਂ ਦਾ ਇਹ ਹੀਰਾ ਸ਼ਹੀਦ ਸੁਖਦੇਵ ਆਪਣੇ ਦੋ ਸਾਥੀਆਂ ਸ਼ਹੀਦ ਭਗਤ ਸਿੰਘ ਅਤੇ ਸ਼ਹੀਦ ਰਾਜਗੁਰੂ ਨਾਲ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕੇ ਸਦਾ ਲਈ ਅਮਰ ਹੋ ਗਿਆ। ਸੁਖਦੇਵ ਜਿਹੇ ਸੂਰਮੇ ਜੰਮਦੇ ਨਾ ਵਾਰ-ਵਾਰ, ਫਰੰਗੀ ਬੁਖਲਾ ਗਿਆ, ਤਰੀਕ ਬਦਲੀ ਸਰਕਾਰ। ਚੜ੍ਹ ਗਿਆ ਫਾਂਸੀ ਉੱਤੇ, ਮੰਨੀ ਨਾ ਉਸਨੇ ਹਾਰ, ਜੱਜ ਸਾਮਰਾਜ ਵਿਰੁੱਧ ਯੋਧੇ ਮਾਰੀ ਲਲਕਾਰ। ਇਹ ਜਾਣਕਾਰੀ ਸੀ ਮਹਾਨ ਕ੍ਰਾਂਤੀਕਾਰੀ ਸ਼ਹੀਦ ਸੁਖਦੇਵ ਬਾਰੇ। ਜੇਕਰ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਨਾ। ਧੰਨਵਾਦ।